Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹਰ ਸਾਲ ਹੁਸ਼ਿਆਰਪੁਰ ਦੇ ਖਡਿਆਲਾ ਸੈਣੀਆਂ ਤੋਂ ਪੈਦਲ ਸੰਗਤ ਚੱਲ ਕੇ ਸੰਘ ਦੇ ਰੂਪ ਵਿੱਚ ਗੁਰਦੁਆਰਾ ਡੇਰਾ ਬਾਬਾ ਨਾਨਕ ਪਹੁੰਚਦਾ ਹੈ। ਰਸਤੇ ਵਿੱਚ ਹਰ ਪਿੰਡ ਵਿੱਚ ਲੋਕਾਂ ਵੱਲੋਂ ਸੰਗਤਾਂ ਨੇ ਖੁੱਲ੍ਹੇ ਲੰਗਰ ਲਗਾਏ ਜਾਂਦੇ ਹਨ ਤੇ ਇਸ ਮੌਕੇ ਲੋਕਾਂ ਵੱਲੋਂ ਅਖੰਡ ਪਾਠ ਸਾਹਿਬ ਵੀ ਰੱਖੇ ਜਾਂਦੇ ਹਨ। ਇਸੇ ਤਰ੍ਹਾਂ ਹੀ ਸੰਘ ਦੇ ਪਵਿੱਤਰ ਮੇਲੇ ਦੇ ਸੰਬੰਧ ਵਿੱਚ ਨਵੀਂ ਢੰਪਈ ਦੀਆਂ ਸੰਗਤਾਂ ਅਤੇ ਐਨਆਰਆਈ ਦੇ ਸਹਿਯੋਗ ਨਾਲ ਖੁੱਲ੍ਹੇ ਲੰਗਰ ਲਗਾਏ ਗਏ। ਗੱਲਬਾਤ ਕਰਦਿਆਂ ਸਰਪੰਚ ਨਵੀਂ ਢੰਪਈ ਅਵਤਾਰ ਸਿੰਘ ਨੇ ਕਿਹਾ ਕਿ ਹਰ ਸਾਲ ਸੰਘ ਦੇ ਪਵਿੱਤਰ ਮੇਲੇ ਦੌਰਾਨ ਪਿੰਡ ਵਾਸੀਆਂ ਅਤੇ ਐਨਆਰਆਈ ਦੇ ਸਹਿਯੋਗ ਦੇ ਨਾਲ ਲੰਗਰ ਚਲਾਏ ਜਾਂਦੇ ਹਨ। ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਨਸ਼ਿਆਂ ਨੂੰ ਛੱਡ ਕੇ ਮਨੁੱਖਤਾ ਦੀ ਸੇਵਾ ਕਰਨ ਅਤੇ ਗੁਰੂ ਦੇ ਲੜ ਲੱਗਣ। ਲੰਗਰ ਵਿੱਚ ਬੀਬੀਆਂ ਵੱਲੋਂ ਵੀ ਵੱਧ ਚੜ੍ਹ ਕੇ ਸੇਵਾ ਕੀਤੀ ਗਈ। ਇਸ ਮੌਕੇ ਸੇਵਾ ਨਿਭਾਉਂਦੇ ਹੋਏ ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਨਵੀਂ ਢੋਈ ਮੁਖਤਾਰ ਸਿੰਘ। ਇਹ ਜੋ ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਗਏ ਹਨ, ਇਹ ਸੰਗ ਦੇ ਰੂਪ ਦੇ ਵਿੱਚ ਸੰਗਤ ਖੰਡਿਆਲਾ ਸੈਣੀਆਂ ਤੋਂ ਚੱਲ ਕੇ ਮੈਣੀਆਂ ਤੋਂ ਹੁੰਦੇ ਹੋਏ ਰਾਤ ਹਰਚੋਵਾਲ ਦੇ ਦੋ ਤਰੀਕ ਨੂੰ ਸਟੇ ਕਰਦੇ ਹਨ ਔਰ ਤਿੰਨ ਤਰੀਕ ਨੂੰ ਇੱਥੇ ਕਾਦੀਆਂ ਤੋਂ ਹੁੰਦੇ ਹੋਏ ਅ, ਪਾਸ ਘੁੰਮਣ ਪਾਸਾ ਦੀ ਜਗ੍ਹਾ ਤੇ ਜਾ ਕੇ ਸਟੇ ਕਰਦੇ ਹਨ। ਉਸ ਤੋਂ ਬਾਅਦ ਬਾਬੇ ਨਾਨਕ ਦੀ ਚਰਨ ਛੂਹ ਪ੍ਰਾਪਤ ਧਰਤੀ ਡੇਰਾ ਬਾਬਾ ਨਾਨਕ ਉੱਥੇ ਪਹੁੰਚਦੇ ਹਨ। ਇਸ ਸੰਗਤ ਦੇ ਰੂਪ ਅ, ਸੰਗ ਦੇ ਰੂ- ਸੰਗਤ ਸੰਗ ਦੇ ਰੂਪ ਵਿੱਚ ਆਉਂਦੀ ਹੈ ਤੇ ਜਗ੍ਹਾ ਜਗ੍ਹਾ ਹੀ ਇਹ ਸੰਗਤ ਵਾਸਤੇ ਲੰਗਰ ਦੇ ਪ੍ਰਬੰਧ ਕੀਤੇ ਜਾਂਦੇ ਹਨ ਤੇ ਇਸੇ ਹੀ ਅ, ਇਸੇ ਹੀ ਅ, ਲੈ ਕੇ ਅ, ਇਹ- ਇਸੇ ਸੰਗ ਨੂੰ ਲੈ ਕੇ ਸਾਡੇ ਵੀ ਇੱਥੇ ਡੇਰਿਆਂ ਤੇ ਸਾਹਮਣੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੰਗਰ ਲਗਾਇਆ ਗਿਆ ਹੈ।
ਇਹ ਕਿੰਨਵਾਂ ਲੰਗਰ ਹੈ ਜੀ?
ਇਹ ਲੰਗਰ ਸਾਡਾ ਘੱਟੋ ਘੱਟ ਹੋਣਾ ਦਸਵਾਂ ਲੰਗਰ ਹੋਣਾ ਵਾ। ਹਾਂਜੀ, ਤੇ ਇਹ ਮੈਂ ਹੁਣ ਆ ਚਲੋ ਵੀਹ ਲਾ ਲਓ, ਹੁਣ ਤੋਂ ਚੁੱਪ ਕਰੋ ਜਰਾ, ਕੋ ਲੈਣਾ ਵਾ। ਤੇ ਮੈਂ ਕਹਿਣਾ ਚਾਹੁੰਦਾ, ਮੈਂ ਅੱਗੇ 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 ਬੱਚਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਹੁੱਲੜਬਾਜੀ, ਜਿੱਦਾਂ ਸੰਗਤ ਦੇ ਨਾਲ ਬੱਚੇ ਆਉਂਦੇ ਹਨ, ਹੁੱਲੜਬਾਜੀ ਨਾ ਕਰਨ ਤੇ ਸੰਗਤ ਦੇ ਰੂਪ ਦੇ ਵਿੱਚ ਹੀ ਆਉਣ। ਔਰ ਸਾਡਾ ਜੋ ਪੰਜਾਬ ਹੈ ਉਹ ਬਹੁਤ ਹੀ ਨਸ਼ਿਆਂ ਦੇ ਵਿੱਚ ਡੁੱਬ ਚੁੱਕਾ ਹੈ। ਮੈਂ ਇਹ ਪੰਜਾਬ ਨੂੰ, ਪੰਜਾਬ ਦੇ ਬੱਚਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਨਸ਼ਿਆਂ ਦੇ ਵਿੱਚੋਂ ਨਿਕਲ ਕੇ ਐਜੂਕੇਸ਼ਨ ਦੀ ਵੱਲ ਹੋ, ਆਪਣਾ ਸਰੀਰ ਬਣਾਓ, ਚ- ਚੰਗੀ ਐਜੂਕੇਸ਼ਨ ਕਰਕੇ ਤਰੱਕੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।